ਜਗ ਔਰ ਨ ਯਾਹੇ ਮਹਾਤਮ ਮੈਂ, ਅਵਤਾਰ ਉਜਾਗਰ ਆਨ ਕੀਓ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਇਹ ਪਤਤ ਤੇ ਮਤ ਚੂਕਹਿ ਰੇ ਮਨ, ਭੇਦ ਬਿਭੇਦ ਨ ਜਾਨ ਬਿਓ। ਪਰਤਛ ਹਿਰਦੈ ਗੁਰ ਅਰਜੁਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੰਧਿਆ ਵੇਲੇ ਦੇ ਦੀਵਾਨਾਂ ਦੇ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਵੱਲੋਂ ਬਖਸ਼ਿਸ਼ ਫਤਿਹ ਦੇ ਨਾਲ ਰਲ ਮਿਲ ਕੇ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਤ ਸੰਗਤ ਜੀ, ਆਪ ਸਭ ਨੂੰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਵੈਸੇ ਇਸ ਵਿਸ਼ੇ ਤੇ ਆਪਾਂ ਐਤਵਾਰ ਦੇ ਦੀਵਾਨਾਂ ਵਿੱਚ ਬੋਲਾਂਗੇ, ਕਿਉਂਕਿ ਕੱਲ੍ਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜੋਤੀ ਜੋਤ ਦਿਵਸ ਹੈ। ਫਿਰ ਉਹ ਦੋਨੋਂ ਜਿਹੜੇ ਪ੍ਰਸੰਗ ਹੈ ਉਹ ਇੱਕ ਦੂਜੇ ਦੇ ਨਾਲ ਜੁੜਦੇ ਹਨ ਤੇ ਉਹਦੀ ਆਪਾਂ ਵਿਚਾਰ ਐਤਵਾਰ ਦੇ ਦੀਵਾਨਾਂ 'ਚ ਕਰਾਂਗੇ। ਇਸ ਲਈ ਮੈਂ ਆਪ ਜੀ ਤੋਂ ਇਸ ਗੱਲ ਦੀ ਮੁਆਫੀ ਮੰਗਦਾ ਕਿ ਆਪਾਂ ਐਤਵਾਰ ਇਹ ਦੀਵਾਨਾਂ ਦੇ ਵਿੱਚ ਇਸ ਦਾ ਵਿਚਾਰ ਕਰਾਂਗੇ। ਅਸੀਂ ਜੋ ਲੜੀ ਸ਼ੁਰੂ ਕੀਤੀ ਸੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਇੱਥੇ ਤੱਕ ਪਹੁੰਚੇ ਸੀ, ਬਾਣੀ ਕਿਵੇਂ ਆਈ ਹੈ, ਕਿੰਨੇ ਕਿੰਨੇ ਸ਼ਬਦ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਬਾਤ ਕੀਤੀ ਸੀ। ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕੀ ਹੈ ਉਹਦੀ ਬਾਤ ਪਾਉਣੀ ਹੈ। ਜੇਕਰ ਕੋਈ ਸਾਨੂੰ ਇਹ ਪੁੱਛੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਹੁਤ ਸਾਰੀਆਂ ਦਿੱਤੀਆਂ ਹੋਈਆਂ ਪਰਿਭਾਸ਼ਾਵਾਂ ਪਰਿਭਾਸ਼ਾਵਾਂ ਸ਼ਬਦ ਦੀਆਂ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਰਿਭਾਸ਼ਾ ਵੀ ਦੇ ਸਕਦੇ ਹੋ ਥੋੜ੍ਹੇ ਸ਼ਬਦਾਂ ਦੇ ਵਿੱਚ?
ਤੇ ਉਸ ਨੂੰ ਫਿਰ ਮਹਾਰਾਜ ਫਰਮਾਉਂਦੇ ਹਨ, ਜਿਸ ਤਰ੍ਹਾਂ ਮੈਂ ਇੱਕ ਦੋ ਪਰਿਭਾਸ਼ਾਵਾਂ ਆਪ ਜੀ ਦੇ ਸਨਮੁਖ ਰੱਖਾਂ। ਮਾਇਆ ਸ਼ਬਦ ਅਸੀਂ ਆਮ ਤੌਰ ਤੇ ਸੁਣਦੇ ਹਾਂ, ਬੜਾ ਪਪੂਲਰ ਸ਼ਬਦ ਹੈ। ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ। What is the definition of Maya? ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਆ ਪਰਿਭਾਸ਼ਾ ਹੈ ਮਾਇਆ ਦੀ ਕਿ ਇਨਸਾਨ ਸਾਰੀ ਉਮਰ ਦੁੱਖਾਂ ਤੇ ਸੁੱਖਾਂ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦਾ ਤੇ ਉਹਦੀ ਜਿਹੜੀ ਜਿੰਦ ਆ ਨਾ, ਉਹ ਇਹਨਾਂ ਵਿੱਚ ਬੱਝੀ ਹੋਈ ਹੈ, ਕਦੀ ਦੁੱਖ ਆ ਗਿਆ ਤੇ ਕਦੀ ਸੁੱਖ ਆ ਗਿਆ। ਜਿਹਨੂੰ ਮਹਾਰਾਜ ਕਹਿੰਦੇ ਮਾਟੀ ਕੇ ਪੁੱਤਰਾ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵੇ, ਜਦੋਂ ਮਾਇਆ ਆ ਗਈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਦੁੱਖ ਤੇ ਸੁੱਖ ਮਹਾਰਾਜ ਕਹਿੰਦੇ। ਫਿਰ ਮਹਾਰਾਜ ਕਹਿੰਦੇ, ਇੱਕ ਪਰਿਭਾਸ਼ਾ ਹੋਰ ਮੈਂ ਰੱਖਾਂ ਆਪ ਜੀ ਦੇ ਸਨਮੁਖ। ਅਸੀਂ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਪੜ੍ਹਦੇ ਹਾਂ। ਮਹਾਰਾਜ ਫਰਮਾਉਂਦੇ ਆ, ਮਨ ਸਾਚਾ ਮੁਖ ਸਾਚਾ ਸੋਏ। ਬ੍ਰਹਮ ਗਿਆਨੀ ਕੌਣ ਹੈ ਜੀ? ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। This is the definition of ਬ੍ਰਹਮ ਗਿਆਨੀ। ਮਨ ਵੀ ਸੱਚਾ ਤੇ ਮੁਖ ਵੀ। ਇਹ ਨਹੀਂ ਕਿ ਜ਼ਬਾਨ ਦੇ ਵਿੱਚ ਕੁਝ ਹੋਰ ਹੈ ਤੇ ਅੰਦਰ ਕੁਝ ਹੋਰ ਚੱਲ ਰਿਹਾ। ਜ਼ਬਾਨ ਦੇ ਵਿੱਚ ਇਹਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਹਮੂ ਮਰਦ ਬਾਇਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦਿਗਰ ਦਰ ਦਿਹਾਨੇ ਦਿਗਰ। ਕਹਿੰਦੇ ਓਏ ਔਰੰਗਜ਼ੇਬ, ਤੂੰ ਮਰਦ ਨਹੀਂ ਹੈ। ਕਹਿੰਦੇ ਮਰਦ ਉਹ ਹੁੰਦਾ ਵਾ ਜਿਹਦੀ ਪੇਟ ਦੇ ਵਿੱਚ ਵੀ ਜੋ ਹੋਵੇ ਉਹੀ ਉਹਦੀ ਜ਼ਬਾਨ 'ਚ ਹੋਵੇ ਕਹਿੰਦੇ। ਠੀਕ ਹੈ ਜੀ। ਬ੍ਰਹਮ ਗਿਆਨੀ ਦੀ ਪਰਿਭਾਸ਼ਾ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਹੁਣ ਅਸੀਂ ਸ਼ਬਦ ਹੋਰ ਪੜ੍ਹਦੇ ਹਾਂ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਹੁਤ ਸਾਰੀਆਂ ਦਿੱਤੀਆਂ ਹੋਈਆਂ ਪਰਿਭਾਸ਼ਾਵਾਂ, ਜਿੱਦਾਂ ਸਤਿਗੁਰ ਸ਼ਬਦ ਲੈ ਲਈਏ। ਸਤਿਗੁਰ ਸ਼ਬਦ ਦੀ ਪਰਿਭਾਸ਼ਾ ਕੀ ਹੈ? ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਬੜੀ ਪਿਆਰੀ ਹੈ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਜਿਹਨੂੰ ਮਿਲ ਕੇ ਅੰਦਰ ਇੱਕ ਆਨੰਦ ਮਿਲ ਜਾਵੇ ਉਹ ਸਤਿਗੁਰ ਹੈ। ਚਲੋ ਆਪਾਂ ਆਪਣੇ ਪ੍ਰਕਰਨ ਤੇ ਆਈਏ। ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਭਾਸ਼ਾ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਥੋੜੇ ਸ਼ਬਦਾਂ ਦੇ ਵਿੱਚ ਨਿਰੂਪਣ ਕਰਨਾ ਹੋਵੇ ਕੀ ਕੋਈ ਕਰ ਸਕਦਾ? ਵੈਸੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰੇ ਸ਼ਬਦ ਹੈ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨ ਸਾਕੂ, ਤੂੰ ਠਾਕੁਰ ਊਚ ਭਗਵਾਨਾ। ਪਰੰਤੂ ਫੇਰ ਵੀ ਥੋੜੇ ਸ਼ਬਦਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਦੱਸੋ ਤੇ ਇੱਕ ਵਿਦਵਾਨ ਲਿਖਦਾ ਗੁਰੂ ਗ੍ਰੰਥ ਸਾਹਿਬ ਦੇ ਬਾਰੇ, ਕਹਿੰਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗੇਗਾ ਇਹਦੇ ਵਿੱਚ ਸੱਚ ਕੀ ਹੈ, ਸੱਚ ਕੀ ਹੈ। ਦੂਸਰਾ, ਸੱਚ ਦੀ ਪ੍ਰਾਪਤੀ ਕਰਨ ਦਾ ਵਸੀਲਾ ਕੀ ਹੈ।
ਤੀਸਰਾ, ਜਿਨ੍ਹਾਂ ਨੇ ਸੱਚ ਨੂੰ ਪ੍ਰਾਪਤ ਕਰ ਲਿਆ, ਜਿਹੜੇ ਸੱਚ ਤੱਕ ਪਹੁੰਚ ਗਏ ਹੈ, ਜਿਹੜੇ ਉਹਦੇ ਮਾਰਗ ਤੇ ਚੱਲਦੇ ਪਏ ਹੈ, ਉਹਨਾਂ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਤੇ ਚੌਥਾ, ਉਹ ਰੂਹਾਂ ਜਿਨ੍ਹਾਂ ਨੂੰ ਤਨ ਵੀ ਮਿਲਿਆ, ਜਿਨ੍ਹਾਂ ਦੇ ਤਨ ਦਾ ਵਿਕਾਸ ਵੀ ਹੋਇਆ, ਲੇਕਿਨ ਫਿਰ ਵੀ ਉਹ ਸੱਚ ਦੇ ਰਸਤੇ ਤੇ ਨਹੀਂ ਚੱਲ ਸਕੀਆਂ, ਜਿਨ੍ਹਾਂ ਨੂੰ ਅਸੀਂ ਮਨਮੁਖ ਕਹਿੰਦੇ ਹਾਂ, ਉਹਨਾਂ ਦਾ ਜੀਵਨ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਸਮਝ ਗਏ ਜੀ? ਚਾਰ ਚੀਜ਼ਾਂ: ਸੱਚ ਕੀ ਹੈ, ਸੱਚ ਤੱਕ ਕਿਵੇਂ ਪਹੁੰਚਣਾ ਹੈ, ਉਸ ਤੋਂ ਬਾਅਦ ਜਿਹੜੇ ਸੱਚ ਤੱਕ ਪਹੁੰਚੇ ਹਨ ਉਹਨਾਂ ਦਾ ਜੀਵਨ, ਤੇ ਜਿਹੜੇ ਸੱਚ ਤੋਂ ਵਾਂਝੇ ਰਹਿ ਗਏ ਹੈ ਉਹਨਾਂ ਦਾ ਜ਼ਿਕਰ। ਆਓ ਜਰਾ ਕੁ ਸੱਚ ਕੀ ਹੈ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਹਿਲੇ ਅੰਗ ਦੇ ਦਰਸ਼ਨ ਕਰਦੇ ਹੋ ਨਾ, ਤੇ ਕਦੀ ਦੇਖਿਓ ਪਹਿਲੇ ਅੰਗ ਤੇ ਗਿਣਤੀ ਇੱਕ ਨਹੀਂ ਲਿਖੀ ਹੋਈ। ਜਿੱਦਾਂ ਆਪਾਂ ਲਿਖਦੇ ਹਾਂ ਪੇਜ ਤੇ ਇੱਕ, ਇੱਕ ਪਹਿਲਾ ਪੇਜ, ਦੂਜਾ ਪੇਜ ਨਾ, ਗੁਰੂ ਗ੍ਰੰਥ ਸਾਹਿਬ ਦੀ ਗਿਣਤੀ ਦੋ ਤੋਂ ਸ਼ੁਰੂ ਹੋ ਰਹੀ ਹੈ, ਦੂਜੇ ਤੋਂ, ਪਹਿਲੇ ਤੋਂ ਨਹੀਂ ਸ਼ੁਰੂ ਹੋ ਰਹੀ। ਪਹਿਲੇ ਤੇ ਇੱਕ ਹੈ ਹੀ ਨਹੀਂਗਾ। ਸੱਚ ਕੀ ਹੈ? ਸੱਚ ਕੀ ਹੈ? ਮਹਾਰਾਜ ਫਰਮਾਉਂਦੇ ਸੱਚ ਕੀ ਹੈ? ਜੇ ਸੱਚ ਨੂੰ ਕਹਿੰਦੇ ਦੇਖਣਾ ਤੇ gurunanakdevji ਮਹਾਰਾਜ ਨੇ ਜਪਜੀ ਸਾਹਿਬ ਦੀ ਆਰੰਭਤਾ ਤੋਂ ਪਹਿਲਾਂ ਲਿਖ ਦਿੱਤਾ ਸੱਚ ਕੀ ਹੈ। ਉਹ ਮਹਾਰਾਜ ਕਹਿੰਦੇ ਇੱਕ ਓੰਕਾਰ, ਕਿਉਂਕਿ ਜਿਹੜਾ ਸੱਚ ਹੈ ਨਾ ਉਹ ਫਿਰ ਇਕੱਲਾ ਹੀ ਹੋਵੇਗਾ, ਉਹਦੇ ਵਰਗਾ ਕੋਈ ਹੋਰ ਨਹੀਂ ਹੋਵੇਗਾ, ਉਹ ਅਦੁੱਤੀ ਹੋਵੇਗਾ, ਉਹਦੇ ਵਰਗਾ ਕੋਈ ਹੋਰ ਨਹੀਂ ਹੋਵੇਗਾ। ਫਿਰ ਇੱਕ ਓੰਕਾਰ, ਫਿਰ ਮਹਾਰਾਜ ਕਹਿੰਦੇ ਸਤਨਾਮ, ਉਹ ਜਿਹੜਾ ਸੱਚ ਹੈ ਨਾ ਉਹ ਸਦੀਵੀ ਹੋਵੇਗਾ। ਇਹ ਨਹੀਂ ਕਿ ਥੋੜ੍ਹੀ ਦੇਰ ਵਾਸਤੇ ਬੋਲਿਆ ਗਿਆ, ਥੋੜ੍ਹੀ ਦੇਰ ਵਾਸਤੇ, ਉਸ ਤੋਂ ਬਾਅਦ ਨਹੀਂ, ਨਹੀਂ, ਮਹਾਰਾਜ ਕਹਿੰਦੇ ਨਹੀਂ, ਉਹ ਹਮੇਸ਼ਾ ਲਈ ਸਦੀਵੀ ਹੋਵੇਗਾ। ਸੱਚ ਕੀ ਹੈ? ਮੈਂ ਸੱਚ ਦੀ ਵਿਚਾਰ ਕਰ ਰਿਹਾ। ਇੱਕ ਓੰਕਾਰ, ਉਹ ਆਪਣੇ ਆਪ ਦੇ ਵਿੱਚ ਇੱਕ ਹੈ, ਉਹਦੇ ਬਰਾਬਰ ਕੋਈ ਹੋਰ ਨਹੀਂ ਹੈ, ਜਿਹਨੂੰ ਮਹਾਰਾਜ ਕਹਿੰਦੇ ਤੁਝ ਬਿਨ ਦੂਜਾ ਨਾਹੀ ਕੋਈ, ਉਹਦੇ ਵਰਗਾ ਕੋਈ ਹੋਰ ਨਹੀਂ। ਫਿਰ ਮਹਾਰਾਜ ਕਹਿੰਦੇ ਸਤਨਾਮ, ਉਹ ਜਿਹੜਾ ਸੱਚ ਹੈ ਨਾ ਉਹ ਸਦੀਵੀ ਹੈ। ਇੱਥੇ ਤੁਸੀਂ ਸੱਚ ਦੇ ਅਰਥ ਕਰ ਲਿਓ ਪਰਿਪੂਰਨ ਪਰਮਾਤਮਾ, ਕਿਉਂਕਿ ਦੁਨੀਆ ਜਾ ਸਕਦੀ ਹੈ, ਦੁਨੀਆ ਆ ਜਾ ਸਕਦੀ ਹੈ, ਲੇਕਿਨ ਉਹ ਜਿਹੜਾ ਪਰਮਾਤਮਾ ਹੈ ਨਾ ਉਹ ਹਮੇਸ਼ਾ ਹੀ ਸਦੀਵੀ ਹੈ। ਸਤਨਾਮ ਕਰਤਾ ਪੁਰਖ, ਕਹਿੰਦੇ ਉਹ ਪਰਿਪੂਰਨ ਪਰਮਾਤਮਾ ਉਹ ਹੈ ਜਿਹਨੇ ਇਹ ਸਾਰੀ ਸ੍ਰਿਸ਼ਟੀ ਜਿਹੜੀ ਹੈ ਸਾਜੀ ਹੋਈ ਹੈ। ਕਰਤਾ ਪੁਰਖ, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਫਿਰ ਦੇਖੋ ਪੁਰਖ ਦੇ ਖੱਖੇ ਥੱਲੇ ਔਂਕੜ ਹੈ, ਇਹਦਾ ਮਤਲਬ ਉਹ ਸ੍ਰਿਸ਼ਟੀ ਸਾਜ ਕੇ ਸ੍ਰਿਸ਼ਟੀ ਤੋਂ ਬਾਹਰ ਨਹੀਂ ਹੈ, ਉਹ ਸ੍ਰਿਸ਼ਟੀ ਦੇ ਵਿੱਚ ਹੀ ਬੈਠਾ ਹੋਇਆ, ਜਿਹਨੂੰ ਅਸੀਂ ਪੜ੍ਹਦੇ ਹਾਂ ਸਾਚੇ ਤੇ ਭਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਹਰ ਹਿਰਦੇ ਦੇ ਵਿੱਚ ਉਹ ਬੈਠਾ ਹੋਇਆ, ਜਿਹਨੂੰ ਅਸੀਂ ਪੜ੍ਹਦੇ ਹਾਂ ਸਭ ਮੈਂ ਜੋਤ ਜੋਤ ਹੈ ਸੋਏ। ਸੱਚ ਕੀ ਹੈ? ਪਹਿਲਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਫਿਰ ਕਹਿੰਦੇ ਜੇ ਉਹ ਇਕੱਲਾ ਨਾ ਤੇ ਉਹਨੂੰ ਕਿਸੇ ਦਾ ਡਰ ਨਹੀਂ ਹੈ, ਉਹ ਨਿਰਭਉ ਹੈ। ਡਰ ਹਮੇਸ਼ਾ ਉੱਥੇ ਹੁੰਦਾ ਜਿੱਥੇ ਦੋ ਜਣੇ ਹੋਣ ਜਾਂ ਦੋ ਤੋਂ ਵੱਧ ਹੋਣ।
ਫਿਰ ਉਸ ਤੋਂ ਬਾਅਦ ਨਿਰਵੈਰ, ਜੇ ਉਹ ਹੈ ਹੀ ਕਹਿੰਦੇ ਇਕੱਲਾ ਤੇ ਉਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ। ਨਿਰਭਉ ਨਿਰਵੈਰ ਅਕਾਲ, ਉਹ ਜਿਹੜਾ ਸੱਚ ਹੈ ਉਹ ਸਮੇਂ ਦੀਆਂ ਬੰਦਸ਼ਾਂ ਤੋਂ ਦੂਰ ਹੈ ਜੀ। ਇਨਸਾਨ ਜਿਹੜਾ ਇਸ ਜਾਮੇ ਵਿੱਚ ਆਇਆ, ਰੂਹੇ ਜ਼ਮੀਨ ਤੇ ਆਇਆ, ਉਹ ਬੰਦਸ਼ਾਂ ਦੇ ਵਿੱਚ ਹੈ, ਉਹਦੇ ਅੰਦਰ ਸਮੇਂ ਦਾ ਅਸਰ ਹੈ। ਕਿਉਂਕਿ ਅਸੀਂ ਪੜ੍ਹਦੇ ਹਾਂ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ, ਇਹ ਸਾਰੇ ਹੀ ਜਿਹੜੇ ਕਾਲ ਦੇ ਵਿੱਚ ਗ੍ਰਸੇ ਹੋਏ ਹੈ। ਲੇਕਿਨ ਮਹਾਰਾਜ ਕਹਿੰਦੇ ਉਹ ਜਿਹੜਾ ਪਰਮਾਤਮਾ ਨਾ, ਉਹ ਸਮੇਂ ਤੋਂ ਕਹਿੰਦੇ ਦੂਰ ਹੈ। ਅਕਾਲ ਮੂਰਤ ਅਜੂਨੀ, ਉਹ ਫਿਰ ਜੂਨਾਂ 'ਚ ਨਹੀਂ ਆਉਂਦਾ। ਅਜੂਨੀ ਸੈਭੰਗ, ਸੈਭੰਗ ਦੇ ਅੱਖਰੀ ਅਰਥ ਹੈ ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਇਹ ਹੈ ਸੱਚ। ਸੱਚ ਕੀ ਹੈ? ਫਿਰ ਉਸ ਤੋਂ ਬਾਅਦ ਸੱਚ ਤੱਕ ਪਹੁੰਚਣ ਦਾ ਵਸੀਲਾ ਮੈਂ ਇੱਕੋ ਪ੍ਰਮਾਣ ਦਿਆਂ। ਮਹਾਰਾਜ ਕਹਿੰਦੇ ਐ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਥਾ। ਆਹ ਤੇਰਾ ਤਰੀਕਾ ਵੈ, ਕਹਿੰਦੇ ਸਭ ਤੋਂ ਵੱਡਾ ਤਰੀਕਾ, ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਉ ਜੀਉ, ਇਉ ਪਾਵੇਂ ਹਰ ਦਰ ਸਾਬੜਾ ਨਹਿ ਲੱਗੇ ਤੱਤੀ ਵਾਉ ਜੀਉ। ਆਹ ਰਸਤਾ ਹੈ ਤੇਰਾ ਪਰਮਾਤਮਾ ਤੱਕ ਕਹਿੰਦੇ ਪਹੁੰਚਣ ਦਾ। ਫਿਰ ਉਸ ਤੋਂ ਬਾਅਦ ਜਿਹੜੇ ਸੱਚ ਤੱਕ ਪਹੁੰਚੇ ਹੈ, ਜਿਨ੍ਹਾਂ ਨੇ ਸੱਚ ਨੂੰ ਮਾਣਿਆ, ਤੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿਹੜੇ ਬਾਣੀਕਾਰ ਹਨ ਨਾ, ਇਹ ਸਾਰੇ ਉਹ ਹਨ ਜਿਹੜੇ ਸੱਚ ਤੱਕ ਪਹੁੰਚਿਆਂ ਹੋਇਆਂ ਦਾ ਕਾਫਲਾ ਹੈ। gurunanakdevji ਮਹਾਰਾਜ, ਭਗਤ ਸਾਹਿਬਾਨ ਜੀ ਮਹਾਰਾਜ, ਛੇ ਗੁਰੂ ਸਾਹਿਬਾਨ ਮਹਾਰਾਜ, ਉਸ ਤੋਂ ਬਾਅਦ ਪੰਦਰਾਂ ਭੱਟ ਤੇ ਗਿਆਰਾਂ ਆਪਣੇ ਪੰਦਰਾਂ ਭਗਤ, ਗਿਆਰਾਂ ਭੱਟ ਤੇ ਤਿੰਨ ਗੁਰਸਿੱਖ, ਇਹ ਸਾਰੇ ਜਿਹੜੇ ਹੈ ਸੱਚ ਤੱਕ ਪਹੁੰਚਿਆ ਹੋਇਆਂ ਦਾ ਇੱਕ ਕਾਫਲਾ। ਹੁਣ ਜਿਹੜੇ ਸੱਚ ਤੋਂ ਵਿਰਵੇ ਰਹਿ ਗਏ, ਜਿਹੜੇ ਸੱਚ ਤੋਂ ਵਾਂਝੇ ਰਹਿ ਗਏ, ਅਸੀਂ ਪੜ੍ਹਦੇ ਨਾ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ, ਅੱਗੇ ਕੀ ਹੈ? ਹਰਨਾਕਸ਼ ਇਹ ਨਹੀਂ ਪਹੁੰਚਿਆ, ਹਰਨਾਕਸ਼ ਦੁਸ਼ਟ ਹਰ ਮਾਰਿਆ ਤੇ ਉਹਦਾ ਬੱਚਾ, ਉਹਦਾ ਪੁੱਤਰ ਪ੍ਰਹਿਲਾਦ ਤਰਾਇਆ। ਇਹ ਇਹਨਾਂ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਜ਼ਿਕਰ ਹੈ। ਫਿਰ ਦੁਬਾਰਾ ਮੈਂ ਉਸੇ ਤੇ ਆਵਾਂ, ਸੱਚ ਕੀ ਹੈ, ਸੱਚ ਤੱਕ ਕਿਵੇਂ ਪਹੁੰਚਿਆ ਜਾਣਾ ਹੈ, ਉਸ ਤੋਂ ਬਾਅਦ ਸੱਚ ਤੱਕ ਜਿਹੜੇ ਪਹੁੰਚੇ ਹਨ ਉਹਨਾਂ ਦਾ ਜੀਵਨ ਹੈ ਤੇ ਜਿਹੜੇ ਸੱਚ ਤੋਂ ਵਾਂਝੇ ਰਹਿ ਗਏ ਹਨ ਉਹਨਾਂ ਦਾ ਜੀਵਨ ਹੈ। ਉਸ ਤੋਂ ਬਾਅਦ ਅੱਗੇ ਚਲੀਏ ਜੀ ਅੱਗੇ। ਹੁਣ ਕੀ ਜਿਹੜੀ ਇਹ ਬਾਣੀ ਹੈ, ਬਾਣੀਕਾਰ ਨੂੰ ਹਰ ਸਮੇਂ ਬਾਣੀ ਆਈ ਹੈ। ਇਸ ਬਾਣੀ ਦੇ ਆਉਣ ਦੇ ਕੁਝ ਸਮੇਂ ਹੈ ਜੀ, ਹਰ ਵੇਲੇ ਬਾਣੀ ਬਾਣੀਕਾਰ ਨੂੰ ਨਹੀਂ ਆਈ। ਦੇਖੋ ਇਹ ਸਾਰੇ ਬਾਣੀਕਾਰ ਨਾ ਕਿਰਤੀ ਹੋਏ ਆ, ਸਾਡੇ ਵਾਂਗੂ ਵਿਹਲੜ ਨਹੀਂ ਹੋਏ। ਇਹ ਸਾਰੇ ਖੇਤਾਂ ਵਿੱਚ ਕੰਮ ਕਰਦੇ ਆ, ਆਪਣਾ ਆਪਣਾ ਕੰਮ ਕਰਦੇ ਆ, ਲੇਕਿਨ ਇਹਨਾਂ ਨੂੰ ਬਾਣੀ ਆਉਣ ਦੇ ਚਾਰ ਵਸੀਲੇ ਹਨ, ਚਾਰ ਤਰੀਕੇ ਹਨ। ਪਹਿਲਾ ਤਰੀਕਾ ਕੀ ਹੈ ਜੀ ਬਾਣੀ ਆਉਣ ਦਾ? ਕਿਹੜੇ ਵੇਲੇ ਇਹਨਾਂ ਨੂੰ ਬਾਣੀ ਆਈ? ਬੜੇ ਧਿਆਨ ਨਾਲ ਸੁਣਿਓ, ਕਿਹੜੇ ਵੇਲੇ ਇਹਨਾਂ ਨੂੰ ਬਾਣੀ ਆਈ? ਜਦੋਂ ਬਾਣੀਕਾਰ ਇਕਾਂਤ ਅਵਸਥਾ ਵਿੱਚ ਬੈਠਾ, ਦਰਿਆ ਦੇ ਕਿਨਾਰੇ ਬੈਠਾ ਤੇ ਉਹਨੇ ਆਪਣੀ ਸੁਰਤ ਜਿਹੜੀ ਸੀ ਪਰਮਾਤਮਾ ਦੇ ਚਰਨਾਂ ਨਾਲ ਜੋੜੀ। ਉਸ ਸਮੇਂ ਉਹਦੇ ਅੰਦਰੋਂ ਬਾਣੀ ਆਈ। ਬੜੇ ਧਿਆਨ ਨਾਲ ਸੁਣਿਓ। ਜਦੋਂ ਬਾਣੀਕਾਰ ਦਰਿਆ ਦੇ ਕਿਨਾਰੇ ਬੈਠਾ, ਇਕਾਂਤ ਅਵਸਥਾ ਦੇ ਵਿੱਚ ਬੈਠਾ, ਹਲਕੀ ਹਲਕੀ ਉਹਨੂੰ ਠੰਡਕ ਲੱਗ ਰਹੀ ਹੈ, ਜਿਹੜੀ ਹਵਾ ਉਹ ਪਾਣੀ ਦੇ ਨਾਲ ਸਪਰਸ਼ ਹੋ ਕੇ ਉਹਦੇ ਤਨ ਨੂੰ ਲੱਗ ਰਹੀ ਹੈ, ਤੇ ਉਹ ਕਹਿ ਰਿਹਾ ਤੂੰ ਦਰਿਆਓ ਦਾਨਾ ਬੀਨਾ। ਹੁਣ ਤੂੰ ਜਿਹੜਾ ਸ਼ਬਦ ਹੈ ਉਹ ਪਰਮਾਤਮਾ ਦੇ ਵਾਸਤੇ ਹੈ। ਇਹਦਾ ਮਤਲਬ ਉਹਦੇ ਨਾਲ ਸੁਰਤ ਜੋੜੀ ਹੈ ਤੇ ਉਹਦੀ ਸਿਫਤ ਦੇ ਵਿੱਚ ਬਾਣੀ ਅੱਗੋਂ ਅੰਦਰੋਂ ਆਈ ਹੈ। ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ, ਇਹ guruangaddevji ਮਹਾਰਾਜ ਦਾ ਬਚਨ ਹੈ ਜੀ। ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ, ਮੈਂ ਮਛਲੀ ਕੈਸੇ ਅੰਤ ਲਹਾਂ। ਭਗਤ ਰਵਿਦਾਸ ਜੀ ਮਹਾਰਾਜ ਜਦੋਂ ਆਪਣੀ ਝੌਂਪੜੀ ਦੇ ਵਿੱਚ ਬੈਠੇ ਆ, ਅੱਜ ਉਹਨਾਂ ਕੋਲ ਕੋਈ ਗਾਹਕ ਨਹੀਂ ਆਇਆ ਜੁੱਤੀਆਂ ਗੰਢਾਉਣ ਵਾਸਤੇ, ਆਰਾਮ ਨਾਲ ਬੈਠੇ ਆ, ਸਾਰਾ ਕੁਝ ਇੱਕ ਪਾਸੇ ਰੱਖ ਕੇ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜੀ ਹੈ। ਤੇ ਸੁਰਤ ਜੋੜ ਕੇ ਕੀ ਕਹਿੰਦੇ ਆ, ਹਮਸਰ ਦੀਨ, ਕਹਿੰਦੇ ਮੇਰੇ ਵਰਗਾ ਤੇ ਗਰੀਬ ਹੀ ਕਹਿੰਦੇ ਕੋਈ ਨਹੀਂ, ਵਿਚਾਰਾ ਹੀ ਕਹਿੰਦੇ ਕੋਈ ਨਹੀਂ। ਹਮਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਹੇ ਪਰਮਾਤਮਾ ਮੈਂ ਤੇਰੇ ਤੋਂ ਬਲਿਹਾਰ ਜਾਨਾ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਕਾਰਨ ਕਵਣ ਅਬੋਲ, ਮੈਨੂੰ ਦੱਸ ਤੂੰ ਮੇਰੇ ਨਾਲ ਬੋਲਦਾ ਕਿਉਂ ਨੀ ਗਾ। ਇਹਦੇ ਅਰਥ ਇਹੋ ਹੀ ਕੀਤੇ ਹੋਏ ਨੇ। ਕਾਰਨ ਕੀ ਹੈ? ਕਹਿੰਦੇ ਤੂੰ ਮੇਰੇ ਨਾਲ ਬੋਲਦਾ ਨਹੀਂ। ਹੁਣ ਇੱਥੋਂ ਫਿਰ ਇੱਕ ਗੱਲ ਸਿੱਧ ਹੁੰਦੀ ਹੈ ਕਿ ਜਿਹੜੇ ਬਾਣੀਕਾਰ ਹੈ ਨਾ, ਇਹਨਾਂ ਦੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੁੰਦੀ ਹੈ ਜੀ, ਇਹਨਾਂ ਨਾਲ ਸਿੱਧੀ ਗੱਲਬਾਤ ਹੁੰਦੀ। ਮੈਂ ਤੁਹਾਨੂੰ ਦੋ ਕੁ ਪ੍ਰਮਾਣ ਦਿਆਂ ਗੁਰੂ ਗ੍ਰੰਥ ਸਾਹਿਬ ਚੋਂ। ਭਗਤ ਨਾਮਦੇਵ ਜੀ ਨੂੰ ਮੁਹੰਮਦ ਬਿਨ ਤੁਗਲਕ ਨੇ ਫੜ ਕੇ ਲਿਆਂਦਾ ਤੇ ਬੰਨ੍ਹਤਾ, ਤੇ ਬੰਨ੍ਹ ਕੇ ਉਹਨੂੰ ਕਿਹਾ ਵੀ ਆਹ ਗਾਂ ਮਰ ਗਈ ਹੈ ਤੇ ਇਹ ਗਾਂ ਨੂੰ ਤੂੰ ਜੀਂਦੀ ਕਰ। ਸੁਲਤਾਨ ਪੁੱਛੇ ਸੁਨਬੇ ਨਾਮਾ ਦੇਖੂ ਰਾਮ ਤੁਮਾਰੇ, ਇਹ ਸਾਰਾ ਬੜਾ ਲੰਮੇਰਾ ਸ਼ਬਦ ਹੈ। ਉਹਦੇ ਵਿੱਚ ਫਿਰ ਭਗਤ ਜੀ ਨੂੰ ਜਦੋਂ ਕਿਹਾ ਇਹ ਗਾਂ ਨੂੰ ਜੀਂਦੀ ਕਰ, ਤੇ ਭਗਤ ਜੀ ਕਹਿੰਦੇ ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਕਹਿੰਦੇ ਮੈਂ ਤੇ ਕਹਿੰਦੇ ਕੁਛ ਨਹੀਂ ਕਰ ਸਕਦਾ। ਸਿਰਫ ਮੈਂ ਇਸ ਪ੍ਰਕਰਨ ਤੇ ਗੱਲ ਕਰ ਰਿਹਾ ਕਿ ਭਗਤਾਂ ਦੀ, ਬਾਣੀਕਾਰ ਦੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੁੰਦੀ ਹੈ। ਕਰ ਹੈ ਰਾਮ ਹੋਏ ਹੈ ਸੋਏ। ਫਿਰ ਪਰਮਾਤਮਾ ਧੰਨ ਪਰਮਾਤਮਾ ਜਿਹੜੇ ਆ ਨਾ, ਉਹ ਭਗਤ ਨਾਮਦੇਵ ਜੀ ਦੇ ਸਾਹਮਣੇ ਪ੍ਰਗਟ ਹੋਏ ਆ, ਉਹਨਾਂ ਨੇ ਗੱਲ ਕੀਤੀ ਹੈ। ਕਹਿੰਦੇ ਨਾਮਦੇਵ ਕਹੇ ਤਾਂ ਧਰਨ ਇਕੌਡੀ ਕਰੂੰ, ਜੇ ਤੂੰ ਬੋਲੇ ਤੇ ਕਹਿੰਦੇ ਧਰਤੀ ਕਹਿੰਦੇ ਪੁੱਠੀ ਕਰ ਦਿਆਂ। ਕਹਿੰਦੇ ਕਹੇ ਤਾਂ ਧਰਨ ਇਕੌਡੀ ਕਰੂੰ, ਕਹੇ ਤਾਂ ਲੇਕਰ ਊਪਰ ਧਰੂੰ, ਕਹੇ ਤਾਂ ਮੂਈ ਗਊ ਦਿਓ ਜੀਵਾਏ, ਸਭ ਕੋਈ ਦੇਖੈ ਪਤਿਆਏ। ਕਹਿੰਦੇ ਜੇ ਤੂੰ ਕਵੇਂ ਤੇ ਮੈਂ ਆ ਮਰੀ ਗਾਂ ਕਹਿੰਦੇ ਜੀਂਦੀ ਕਰ ਦਿਆਂ। ਕਹਿਣ ਤੋਂ ਭਾਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਪਰਮਾਤਮਾ ਨਾਲ ਗੱਲ ਕਰਦੇ ਐ। ਕਹਿੰਦੇ ਠਾਢ ਭਇਓ ਮੈਂ ਜੋਰ ਕਰ। ਅੱਛਾ, ਇੱਥੇ ਨਾ ਅਸੀਂ ਸ਼ਬਦ ਪੜ੍ਹ ਜਾਂਦੇ ਹਾਂ ਠਾਂਡ ਭਇਓ। ਦੇਖੋ, ਇੱਕ ਬਿੰਦੀ ਲਗਾਉਣ ਦੇ ਨਾਲ ਅਰਥਾਂ ਦੇ ਜਿਹੜੇ ਅਨਰਥ ਹੋ ਜਾਂਦੇ ਆ। ਇਹ ਸ਼ਬਦ ਹੈ ਠਾਢ। ਠਾਢ ਦਾ ਆਖਰੀ ਅਰਥ ਹੈ ਮੈਂ ਖੜਾ ਹੋ ਗਿਆ ਤੇਰੇ ਸਾਹਮਣੇ। ਕਹਿੰਦੇ ਠਾਢ ਭਇਓ ਮੈਂ, ਇੱਕ ਸੁਖਮਨੀ ਸਾਹਿਬ ਦੇ ਵਿੱਚ ਵੀ ਆਉਂਦਾ ਸ਼ਬਦ ਜੀ, ਕਲ ਤਾਤੀ ਉੱਥੇ ਠਾਂਡਾ ਹਰ ਨਾਉ ਹੈ, ਸਿਰ ਉੱਪਰ ਠਾਡਾ ਗੁਰਸੂਰਾ। ਸਿਰ ਉੱਪਰ ਉੱਥੇ ਠਾਡਾ ਸ਼ਬਦ ਹੈ, ਅਸੀਂ ਉੱਥੇ ਵੀ ਠਾਂਡਾ ਕਰ ਦਿੰਦੇ ਹਾਂ ਤੇ ਉੱਥੇ ਠਾਂਡਾ ਤੇ ਹੈ ਹੀ ਹੈ ਪਹਿਲਾਂ ਹੀ। ਖੈਰ, ਮੈਂ ਆਪਣੇ ਪ੍ਰਕਰਨ ਤੇ ਆਵਾਂ। ਗੁਰੂ ਗੋਬਿੰਦ ਸਿੰਘ ਜੀ ਰੱਬ ਨਾਲ ਗੱਲ ਕਹਿੰਦੇ ਆ, ਠਾਢ ਭਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚਲੇਂਗੇ ਜਗਤ ਮੈਂ ਜਬ ਤੁਮ ਕਰੋ ਸਹਾਇ। ਮੈਂ ਤਾਂ ਜਾਣਾ, ਮੇਰੀ ਮਦਦ ਜੇ ਤੂੰ। ਫਿਰ ਪਰਮਾਤਮਾ ਕੀ ਕਹਿੰਦਾ? ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਕਹਿੰਦਾ ਹੁੰਨਾ, ਪੁੱਤਰ ਦੇ ਪਿੱਛੇ ਜੇ ਬਾਪੂ ਕਿਤੇ ਆਪਣਾ ਹੱਥ ਰੱਖ ਦੇਵੇ ਨਾ, ਜਾ ਮੇਰੇ ਪੁੱਤਾ ਮੈਂ ਤੇਰੇ ਨਾਲ ਹੈ, ਤੇ ਪੁੱਤਰ ਦੀ ਛਾਤੀ ਚੌੜੀ ਹੋ ਜਾਂਦੀ ਹੈ ਕਿ ਬੁੜਾ ਮੇਰਾ ਬਾਪੂ ਮੇਰਾ ਮੇਰੇ ਨਾਲ ਹੈ, ਉਹਦਾ ਫਿਰ ਸੀਨਾ ਚੌੜਾ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਠਾਢ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੇਂਗੇ ਜਗਤ ਮੈਂ ਜਬ ਤੁਮ ਕਰੋ ਸਹਾਇ। ਤੇ ਫਿਰ ਰੱਬ ਕਹਿੰਦਾ ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੈ ਕੋ ਸਾਜਾ। ਜਾ ਮੇਰੇ ਪੁੱਤ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਇਸ ਧਰਤੀ ਤੇ ਭੇਜ ਰਿਹਾ। ਤੇ ਜਦੋਂ ਪੁੱਤਰ ਬਣਾ ਕੇ ਭੇਜਿਆ ਨਾ, ਫਿਰ ਪੁੱਤਰ ਦੀ ਪੁੱਤਰ ਦਾ ਪੂਰਾ ਹੱਕ ਹੈ, ਬਾਪ ਦੀ ਸਾਰੀ ਜਾਇਦਾਦ ਦਾ ਮਾਲਕ ਪੁੱਤਰ ਹੁੰਦਾ। ਮੰਨਦੇ ਗੱਲ ਨਾ? ਮੰਨਦੇ ਗੱਲ ਨਾ? ਕਹਿੰਦੇ ਮੈਂ ਆਪਣਾ ਸੋ ਤੋਹੇ ਨਿਵਾਜਾ। ਚਲੋ ਅੱਗੇ ਚਲੀਏ ਆਪਾਂ। ਮਹਾਰਾਜ ਫਰਮਾਉਂਦੇ, ਕਹਿੰਦੇ ਕਹੇ ਤਾਂ ਧਰਨ ਇਕੌਡੀ ਕਰੂੰ, ਕਹੇ ਤਾਂ ਲੇਕਰ ਊਪਰ ਧਰੂੰ, ਕਹੇ ਤਾਂ ਮੂਈ ਗਊ ਦਿਓ ਜੀਵਾਏ, ਸਭ ਕੋਈ ਦੇਖੇ ਪਤਿਆਏ। ਬਾਣੀਕਾਰ ਦੀ ਗੱਲ ਪਰਮਾਤਮਾ ਦੇ ਨਾਲ ਹੁੰਦੀ ਹੈ। ਇੱਕ ਹੋਰ ਭਗਤ ਨਾਮਦੇਵ ਸ਼ਬਦ ਹੈਗਾ, ਤੂੰ ਕੁਨਰੇ ਪਹਿਲ ਪੁਰੀਏ ਪੁੰਡਰਕ ਬਣਾ ਤਾਚੇ ਹੰਸਾ ਸਗਲੇ। ਉਹਦੇ ਵਿੱਚ ਅਖੀਰੀ ਪੰਕਤੀ ਹੁੰਦੀ ਹੈ, ਜਦੋਂ ਪਰਮਾਤਮਾ ਦੇ ਦਰਵਾਜ਼ੇ ਤੇ ਜਾ ਕੇ ਕੁੰਡਾ ਖੜਕਾਉਂਦੇ ਆ ਨਾ, ਤੇ ਕੁੰਡਾ ਖੜਕਾਉਂਦੇ ਅੰਦਰੋਂ ਆਵਾਜ਼ ਆਉਂਦੀ ਹੈ, ਤੂੰ ਕੌਣ ਹੈ ਬਈ? ਰੱਬ ਬੋਲਦਾ। ਤੇ ਫਿਰ ਬਾਹਰੋਂ ਬੋਲਦੇ ਆ ਮੈਂ ਜੀ। ਤੇ ਫਿਰ ਅੰਦਰੋਂ ਆਵਾਜ਼ ਆਉਂਦੀ ਆ ਨਾਮਾ, ਤੇ ਫਿਰ ਬਾਹਰੋਂ ਫਿਰ ਆਵਾਜ਼ ਆਉਂਦੀ ਆ ਹੋ ਜੀ। ਇਹ ਰੱਬ ਦੇ ਨਾਲ ਉਹਨਾਂ ਦੀਆਂ ਗੱਲਾਂ ਹੁੰਦੀਆਂ। ਕਹਿਣ ਤੋਂ ਭਾਵ ਭਗਤ ਜੀ ਫਰਮਾਉਂਦੇ ਐ, ਹਮਸਰ ਦੀਨ ਦਿਆਲ ਨਾ ਤੁਮਸਰ, ਅਬ ਪਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਊ ਰਮਈਆ ਕਾਰਨੇ, ਕਾਰਨ ਕਵਣ ਅਬੋਲ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਹਾਰੇ ਲੇਖੇ। ਕਹਿ ਰਵਿਦਾਸ, ਹੁਣ ਅਗਲੀ ਪੰਕਤੀ ਵੱਲ ਧਿਆਨ ਦਿਓ, ਕਹਿ ਰਵਿਦਾਸ ਆਸ ਲਗ ਜੀਵੋ। ਕਹਿੰਦੇ ਮੈਨੂੰ ਦਾਅਵਾ ਨਹੀਂ ਹੈ ਕਿ ਮੈਂ ਵਿਛੜਿਆ ਹੋਇਆ ਤੇ ਤੂੰ ਮੈਨੂੰ ਮਿਲ ਪਏਗਾ, ਫਿਰ ਵੀ ਮੈਂ ਕਹਿੰਦੇ ਇੱਕ ਆਸ ਦੇ ਵਿੱਚ ਕਹਿੰਦੇ ਜੀਂਦਾ ਪਿਆ ਕਿ ਸ਼ਾਇਦ ਤੂੰ ਮੈਨੂੰ ਮਿਲ ਜਾਵੇਂ, ਦਾਅਵਾ ਕੋਈ ਨਹੀਂ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ। ਜਦੋਂ ਬਾਣੀਕਾਰ ਇਕਾਂਤ ਅਵਸਥਾ ਵਿੱਚ ਬੈਠਾ, ਉਹਨੇ ਆਪਣੀ ਸੁਰਤ ਉਸ ਪਰਮਾਤਮਾ ਦੇ ਚਰਨਾਂ ਨਾਲ ਜੋੜੀ ਤੇ ਉਸ ਸਮੇਂ ਉਹਦੇ ਅੰਦਰੋਂ ਬਾਣੀ ਆਈ। ਪਹਿਲਾ ਇਹ ਜੀ, ਪਹਿਲਾ ਇਹ ਵੇਲਾ ਇਹ ਸੀਗਾ। ਦੂਸਰਾ ਵੇਲਾ ਜੀ, ਜਦੋਂ ਬਾਣੀਕਾਰ ਦੇ ਕੋਲ ਕੋਈ ਅਨਮਤ ਵਾਲਾ ਆਇਆ, ਅਨਮਤ ਵਾਲਾ ਕਹਿ ਰਿਹਾ, ਮਨਮਤ ਵਾਲਾ ਨਹੀਂ, ਬੜੇ ਧਿਆਨ ਨਾਲ ਸੁਣਿਓ, ਮਨਮਤ ਸ਼ਬਦ ਹੋਰ ਹੈ, ਅਨਮਤ ਹੋਰ ਹੈ। ਧੰਨ ਧੰਨ guruanakdevji ਮਹਾਰਾਜ ਕੋਲ ਪੰਡਤ ਹਰਦਿਆਲ ਜੀ ਆਏ, ਆਪ ਜੀ ਨੂੰ ਪਤਾ ਸਾਰਾ। ਪੰਡਤ ਹਰਦਿਆਲ ਨੇ ਜਨੇਊ ਬਣਾਇਆ ਸੀਗਾ ਤੇ ਉਹਨਾਂ ਦੇ ਘਰ ਪ੍ਰੋਗਰਾਮ ਸੀਗਾ ਤੇ ਪੰਡਤ ਹਰਦਿਆਲ ਜਨੇਊ ਬਣਾ ਕੇ ਲਿਆਏ ਤੇ ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗੇ, ਹੋ ਤਿਆਰ, ਤੇਰੇ ਗਲ ਜਨੇਊ ਪਾਉਣਾ। ਮਹਾਰਾਜ ਕਹਿੰਦੇ ਬਹਿ ਜਾ ਮੇਰੇ ਕੋਲ। ਕਹਿੰਦੇ ਪੰਡਤ ਜੀ ਬਹਿ ਗਏ, ਕਹਿੰਦੇ ਵੀ ਇਹਨੇ ਬਿਠਾ ਲਿਆ, ਕੋਈ ਸਿਆਪਾ ਪਾਉਣਾ ਇਹਨੇ, ਕਹਿੰਦੇ ਇਹ ਨਹੀਂ ਕਹਿੰਦੇ ਸਾਡੇ ਕੋਲ ਕਹਿੰਦੇ ਕਾਬੂ ਹੁੰਦਾ। ਕਹਿੰਦੇ ਹਾਂਜੀ। ਕਹਿੰਦੇ ਪੰਡਤ ਜੀ ਮੈਂ ਜਨੇਊ ਪਾਉਣ ਨੂੰ ਤਿਆਰ ਆ, ਮੈਂ ਬਿਲਕੁਲ ਇਨਕਾਰ ਨਹੀਂ ਕਰਦਾ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਸੀਂ ਸਾਡੇ ਬਜ਼ੁਰਗ ਹੋ, ਪਰੰਤੂ ਮੈਨੂੰ ਇਹ ਦੱਸੋ ਤੁਸੀਂ ਗੱਲ ਕਿ ਜਿਹੜਾ ਜਨੇਊ ਤੁਸੀਂ ਬਣਾ ਕੇ ਲਿਆਏ ਹੋ ਉਹਦੇ ਵਿੱਚ ਚਾਰ ਗੁਣ ਹੈਗੇ ਆ ਜਾਂ ਨਹੀਂ ਹੈਗੇ? ਪੰਡਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਪੁੱਛਣਾ ਚਾਹੁੰਦਾ। ਕਹਿੰਦਾ ਮੈਨੂੰ ਤੇ ਕਦੀ ਗੁਣਾਂ ਦਾ ਪਤਾ ਨਹੀਂ। ਫਿਰ ਮਹਾਰਾਜ ਉਹਨੂੰ ਜਨੇਊ ਦੇ ਗੁਣ ਸਮਝਾਉਂਦੇ ਆ, ਕਹਿੰਦੇ ਦਇਆ ਕਪਾਹ, ਪਹਿਲਾ ਗੁਣ ਜੀ ਜਨੇਊ ਦਾ, ਦਇਆ ਕਪਾਹ, ਜਿਹੜੀ ਕਪਾਹ ਦੇ ਨਾਲ ਇਹ ਤੂੰ ਬਣਾਇਆ, ਜਿਹੜੀ ਕਪਾਹ ਖੇਤਾਂ ਚੋਂ ਤੋੜ ਕੇ ਲਿਆਇਆ, ਕਿ ਉਹਦੇ ਵਿੱਚ ਦਇਆ ਹੈ? ਕਹਿਣ ਤੋਂ ਭਾਵ ਕਿ ਦਇਆ ਵਾਲੀ ਕਪਾਹ ਦਾ ਜਨੇਊ ਹੋਣਾ ਚਾਹੀਦਾ। ਦਇਆ ਕਪਾਹ ਸੰਤੋਖ ਸੂਤ, ਇਹਦਾ ਜਿਹੜਾ ਕਪਾਹ ਦਾ ਤੂੰ ਜਿਹੜਾ ਸੂਤਰ ਕੱਤਿਆ ਵੈ, ਕਿ ਉਹਦੇ ਵਿੱਚ ਸੰਤੋਖ ਹੈ? ਦੂਜਾ ਗੁਣ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਜਿਹੜੀਆਂ ਗੰਢਾਂ ਪਾਈਆਂ ਉਹਨਾਂ ਦੇ ਵਿੱਚ ਜਤ ਹੈ। ਜਤ ਦੇ ਮੈਂ ਅਰਥ ਇੱਕੋ ਹੀ ਕਰਦਾ ਹੁੰਨਾ ਜੀ। ਜਤ ਦਾ ਆਖਰੀ ਅਰਥ ਕੀ ਹੈ? ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਆ ਹੈ ਜਤ। ਇੰਦਰੀਆਂ ਤੇ ਜਿਹਨੂੰ ਕਹਿੰਦੇ ਆ ਕਾਬੂ ਪਾਉਣਾ ਕਹਿੰਦੇ। ਤੁਸੀਂ ਜਪਜੀ ਸਾਹਿਬ ਦੀ ਅਠੱਤੀਵੀਂ ਪੌੜੀ ਪੜ੍ਹਦੇ ਹੋ ਨਾ, ਅਠੱਤੀਵੀਂ ਪੌੜੀ ਤੋਂ ਪਹਿਲੀ ਪੌੜੀ ਦਾ ਸਵਾਲ ਕੀ ਹੈ? ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ। ਉਹ ਜਿਹੜਾ ਸਚਿਆਰ ਬਣਨਾ ਨਾ, ਉਹ ਸਚਿਆਰ ਮਹਾਰਾਜ ਜੀ ਦੀ ਪਹਿਲੀ ਪੌੜੀ ਵਿੱਚ ਗੱਲ ਕਰਦੇ ਆ। ਉਹਦੇ ਮਹਾਰਾਜ ਅਠੱਤੀਵੀਂ ਪੌੜੀ ਵਿੱਚ ਗੁਣ ਦੱਸਦੇ ਪਏ ਆ। ਪਿਛਲੇ ਸਾਲ ਜਦੋਂ ਦਾਸ ਆਇਆ ਸੀਗਾ ਤੇ ਇਸ ਪੌੜੀ ਦੇ ਸੱਤ ਦਿਨ ਵਿਆਖਿਆ ਕੀਤੀ ਸੀ ਦਾਸ ਨੇ। ਕੀਜ਼ਬਰੋ ਜਤ ਪਹਾਰਾ ਧੀਰਜ ਸੁਨਿਆਰ, ਇਹ 'ਚ ਸੱਤ ਗੁਣ ਹੈ ਜੀ ਖਾਲਸੇ ਦੀ। ਖੈਰ ਉਹ ਕਹਿੰਦੇ ਮਹਾਰਾਜ ਕਹਿੰਦੇ ਇਹਦੇ ਵਿੱਚ ਕਹਿੰਦੇ ਗੁਣ ਹੈ ਚਾਰ। ਪਹਿਲਾ ਗੁਣ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਕੀ ਇਹਦੇ ਵਿੱਚ ਵੱਟਾਂ ਦੇ ਵਿੱਚ ਉੱਚਾ ਆਚਰਣ ਹੈ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਘੱਤ ਲਿਆ। ਕਹਿੰਦੇ ਮੈਂ ਪਾਉਣ ਨੂੰ ਤਿਆਰ ਹਾਂ ਜੇ ਇਹ 'ਚ ਚਾਰ ਗੁਣ ਹੈਗੇ। ਮੇਰੇ ਕਹਿਣ ਤੋਂ ਭਾਵ ਕਿ ਜਦੋਂ ਬਾਣੀਕਾਰ ਦੇ ਕੋਲ ਅਨਮਤ ਵਾਲਾ ਆਇਆ ਨਾ, ਉਸ ਸਮੇਂ ਉਹਦੇ ਅੰਦਰੋਂ ਜਿਹੜੀ ਹੈ ਉਹ ਬਾਣੀ ਆਈ ਉਹਨੂੰ ਸਮਝਾਉਣ ਦੇ ਵਾਸਤੇ। ਤੀਸਰਾ ਜੀ ਆਪਾਂ ਅੱਗੇ ਚੱਲੀਏ, ਮੈਂ ਬੜਾ ਸ਼ਾਰਟ ਕਰ ਰਿਹਾ। ਤੀਸਰਾ ਬਾਣੀਕਾਰ ਦੇ ਕੋਲ ਜਦੋਂ ਕੋਈ ਆਇਆ, ਉਹਨੇ ਆ ਕੇ ਕਿਹਾ, ਕਹਿੰਦਾ ਮੇਰੇ ਅੰਦਰ ਅੱਗ ਲੱਗੀ ਹੋਈ ਹੈ, ਮੇਰਾ ਹਿਰਦਾ ਤਪਦਾ ਪਿਆ, ਮੈਨੂੰ ਦੱਸ ਮੇਰੇ ਅੰਦਰ ਕਿੱਦਾਂ ਸ਼ਾਂਤੀ ਆ ਸਕਦੀ ਹੈ। ਫਿਰ ਮਹਾਰਾਜ ਉਹਨੂੰ ਕਾਰਨ ਦੱਸਦੇ ਆ, ਤੇਰਾ ਅੰਦਰ ਕਹਿੰਦੇ ਕਿਉਂ ਸੜਿਆ ਪਿਆ ਕਹਿੰਦੇ। ਫਿਰ ਮਹਾਰਾਜ ਕਹਿੰਦੇ ਆ ਤੇਰੇ ਅੰਦਰ ਚਾਰ ਚਾਰ ਨਦੀਆਂ ਅੱਗ ਦੀਆਂ ਚੱਲਦੀਆਂ ਪਈਆਂ ਪੁੱਤਾ, ਇੱਕ ਨਦੀ ਹੋਵੇ ਤੇ ਬੁਝ ਜਾਵੇ, ਜਿਹਦੇ ਅੰਦਰ ਚਾਰ ਚਾਰ ਨਦੀਆਂ ਚੱਲਦੀਆਂ ਪਈਆਂ ਉਹ ਕਿੱਦਾਂ? ਕਹਿੰਦੇ ਉਹਦਾ ਇੱਕੋ ਹੀ ਤਰੀਕਾ। ਮਹਾਰਾਜ ਫਰਮਾਉਂਦੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਹੰਸ ਕਿਸੇ ਤੇ ਵਿਚਾਰੇ ਤੇ ਕਿਸੇ ਜੀਵ ਤੇ, ਕੋਈ ਵਿਚਾਰਾ ਗਰੀਬ ਹੈ ਉਹਦੇ ਤੇ ਹਿੰਸਾ ਕਰਨੀ, ਜਾਣ ਬੁੱਝ ਕੇ ਉਹਨੂੰ ਤਕਲੀਫ ਦੇਣੀ, ਉਹਨੂੰ ਮਾਰਨਾ ਕੁੱਟਣਾ ਜਾਂ ਹਿੰਸਾ ਕਰਨੀ। ਹੰਸ ਹੇਤ। ਦੂਸਰਾ ਹੈ ਹੇਤ। ਹੇਤ ਦਾ ਅੱਖਰੀ ਅਰਥ ਹੈ ਸਿਰਫ ਆਪਣਿਆਂ ਨੂੰ ਪਿਆਰ ਕਰਨਾ ਤੇ ਬੇਗਾਨਿਆਂ ਨੂੰ ਦੁਸ਼ਮਣ। ਹੰਸ ਹੇਤ, ਲੋਭ ਦਾ ਅੱਖਰੀ ਅਰਥ ਤੁਹਾਨੂੰ ਪਤਾ ਹੀ ਹੈ ਲਾਲਚ, ਤੇ ਕੋਪ ਦਾ ਅੱਖਰੀ ਅਰਥ ਹੈ ਗੁੱਸਾ। ਮਹਾਰਾਜ ਕਹਿੰਦੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਪਵੇ ਦੱਜੇ ਨਾਨਕਾ। ਜੇ ਤੂੰ ਇਹਨਾਂ 'ਚ ਪੁੱਤ ਪਵੇਂਗਾ ਸੜ ਜਾਵੇਂਗਾ, ਤਰੀਐ ਕਰਮੀ ਲੱਗ। ਉਸ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾ, ਪਰਮਾਤਮਾ ਨਾਲ ਜੁੜ ਜਾ, ਇਹਨਾਂ ਨਦੀਆਂ ਚੋਂ ਤੂੰ ਬਾਹਰ ਨਿਕਲ ਜਾਵੇਂਗਾ। ਮਾਫ ਕਰਨਾ, ਇਹ ਚਾਰੇ ਨਦੀਆਂ ਸਾਡੇ ਅੰਦਰ ਵੀ ਹੈਗੀਆਂ ਵਾ। ਮਹਾਰਾਜ ਕਹਿੰਦੇ ਐ ਕਿ ਤੈਨੂੰ ਬਾਣੀਕਾਰ ਦੇ ਅੰਦਰੋਂ ਬਾਣੀ ਕਿੱਦਾਂ ਆਈ? ਜਦੋਂ ਫਿਰ ਮਹਾਰਾਜ ਜਦੋਂ ਅੰਦਰ ਕਿਸ ਦਾ ਹਿਰਦਾ ਤਪਦਾ ਪਿਆ, ਫਿਰ ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਵਿਕਾਰ। ਕਿਉਂ ਤੇਰੇ ਅੰਦਰ ਅੱਗ ਲੱਗੀ ਹੋਈ ਹੈ, ਤੇਰਾ ਹਿਰਦਾ ਤਪਦਾ ਪਿਆ?
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿੱਦਾਂ ਕਹਿੰਦੇ ਕੋਹੜ ਦਾ ਮਰੀਜ਼ ਹੋਵੇ, ਉਹਦੇ ਸਾਰੇ ਸਰੀਰ ਤੇ ਕੋਹੜ ਹੋਵੇ ਤੇ ਉਹ ਕਹਿੰਦੇ ਸਾਰੀ ਰਾਤ ਨਾ ਤੇ ਸੌਂ ਸਕਦਾ ਤੇ ਨਾ ਉਹ ਜਾਗ ਸਕਦਾ। ਉਹ ਸਾਰੀ ਰਾਤ ਕਹਿੰਦੇ ਤੇਰੇ ਇਹ ਹਾਲਾਤ ਹੈ ਕਿਉਂਕਿ ਤੂੰ ਬਾਣੀ ਤੋਂ ਕਹਿੰਦੇ ਵਿਸਰਿਆ ਹੋਇਆ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਕੱਲ੍ਹ ਇੱਕ ਨਾ ਪਰਿਵਾਰ ਮਿਲਣ ਆਇਆ, ਦੋਨੋਂ ਮੀਆਂ ਬੀਬੀ ਸੀਗੇ ਤੇ ਉਹਨਾਂ ਨੇ ਆ ਕੇ ਕਿਹਾ ਵੀ ਬਾਬਾ ਜੀ ਸਾਡੇ ਕੋਲ ਸਾਰਾ ਕੁਛ ਹੈਗਾ ਇੱਥੇ, ਬੱਚੇ ਸੈੱਟ ਹੈ, ਸਭ ਕੁਛ ਹੈਗਾ, ਫਿਰ ਵੀ ਕਹਿੰਦੇ ਮਨ ਨਹੀਂ ਟਿਕਦਾ। ਤੇ ਮੈਂ ਕਿਹਾ ਮਨ ਨੂੰ ਟਿਕਾਉਣ ਦਾ ਤੇ ਇੱਕੋ ਹੀ ਤਰੀਕਾ ਕਿ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਈਏ, ਉਹ ਤੋਂ ਬਗੈਰ ਨਹੀਂ ਉਹ ਟਿਕਣਾ। ਠੀਕ ਹੈ ਜੀ। ਕਹਿੰਦੇ ਅੰਦਰ ਨਹੀਂ ਟਿਕਦਾ, ਕਹਿੰਦੇ ਅੰਦਰ ਟਿਕਾਣਾ ਹੈ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜੁੜਨਾ ਪਵੇਗਾ, ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਪਵੇਗਾ, ਕਿਉਂਕਿ ਮਹਾਰਾਜ ਕਹਿੰਦੇ ਆ ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ। ਜਿੰਨੀ ਜੇ ਤੁਸੀਂ ਕਹੋ ਵੀ ਦੇਖ ਕੇ ਸਾਡੀ ਗੱਲ ਬਣ ਗਈ, ਮਾਫ ਕਰਨਾ, ਦੇਖਣਾ ਵੀ ਜ਼ਰੂਰੀ ਹੈ, ਕਿਉਂਕਿ ਮਹਾਰਾਜ ਕਹਿੰਦੇ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ। ਇਹਦੇ ਵਿੱਚ ਦਰਸ਼ਨ ਕਰਨ ਦੀ ਵੀ ਗੱਲ ਕੀਤੀ ਗਈ ਹੈ, ਪਰਸਨ ਦੀ ਗੱਲ ਵੀ ਕੀਤੀ ਗਈ ਹੈ। ਹੁਣ ਪਰਸੇਗਾ ਕੌਣ? ਜਿਹੜਾ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਕੇ ਉਹਨਾਂ ਦੇ ਅੰਗ ਨੂੰ ਅੱਗੇ ਪਿੱਛੇ ਕਰੇਗਾ। ਪਹਿਲਾ ਅੰਗ ਦੂਜਾ ਅੰਗ ਉਹੀ ਹੋ ਗਿਆ ਨਾ ਪਰਸਨ। ਖੈਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀਗਾ, ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ, ਜੈਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਮਹਾਰਾਜ ਕਹਿੰਦੇ ਐ ਗੁਰਮੰਤਰ ਹੀ ਨਸ ਜੋ ਪ੍ਰਾਣੀ। ਇੱਕ ਇਹ ਤੋਂ ਪਹਿਲਾਂ ਪ੍ਰਮਾਣ ਦੇ ਦਾਂ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ, ਬਿਨ ਸਿਮਰਨ ਜੋ ਜੀਵਨ ਬਲਣਾ। ਸਿਮਰਨ ਤੋਂ ਬਗੈਰ ਤੂੰ ਬੇਟਾ ਜਲਦਾ ਪਿਆ। ਮਹਾਰਾਜ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਜਿੱਦਾਂ ਇੱਕ ਸੱਪ ਆਪਣੀ ਉਮਰ ਲੰਘਾ ਰਿਹਾ ਨਾ, ਇਹ ਤੇਰੇ ਹਾਲਾਤ ਹੈ। ਤੇ ਸੱਪ ਦੀ ਉਮਰ, ਸੱਪ ਦੀ ਉਦਾਹਰਣ ਕਿਉਂ ਦਿੱਤੀ ਮਹਾਰਾਜ ਨੇ? ਸੱਪ ਦੇ ਵਿੱਚ ਬੜੇ ਔਗਣ ਹੈ ਜੀ। ਤੁਸੀਂ ਸੱਪ ਨੂੰ ਦੁੱਧ ਪਿਲਾਓ ਜਿੰਨਾ ਮਰਜ਼ੀ, ਉਹ ਤੁਹਾਨੂੰ ਹੀ ਡੰਗ ਮਾਰੇਗਾ। ਪਹਿਲਾ ਔਗਣ, ਪਹਿਲਾ ਔਗਣ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਆ। ਫਿਰ ਉਸ ਤੋਂ ਬਾਅਦ ਦੂਸਰਾ, ਸੱਪ ਕਦੀ ਵੀ ਆਪਣਾ ਘਰ ਨਹੀਂ ਬਣਾਵੇਗਾ, ਉਹ ਚੂਹੇ ਨੂੰ ਮਾਰ ਕੇ ਉਹਦੀ ਖੁੱਡ ਵਿੱਚੋਂ ਉਹਨੂੰ ਬਾਹਰ ਕੱਢ ਕੇ ਉਹਦੇ ਵਿੱਚ ਆਪ ਰਵੇਗਾ। ਠੀਕ ਹੈ ਜੀ। ਤੀਸਰਾ ਗੁਣ ਔਗਣ ਕੀ ਹੈ ਸੱਪ ਦਾ? ਸੱਪ ਜਿਹੜਾ ਹਮੇਸ਼ਾ ਹੀ ਆਪਣੀ ਅਗਨ ਨੂੰ ਬੁਝਾਉਣ ਵਾਸਤੇ ਕਿਸੇ ਠੰਡੀ ਥਾਂ ਤੇ ਚੰਦਨ ਦੇ ਦੁਆਲੇ ਆਪਣੇ ਆਪ ਨੂੰ ਲਪੇਟੇਗਾ, ਤਾਂ ਜੋ ਚੰਦਨ ਦੇ ਲਾਗੇ ਕੋਈ ਹੋਰ ਨਾ ਆ ਸਕੇ, ਉਹਦੇ ਤੇ ਆਪਣਾ ਕਬਜ਼ਾ ਕਰ ਜਾਵੇਗਾ। ਮਹਾਰਾਜ ਕਹਿੰਦੇ ਐ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੇ, ਜਾ ਕੋ ਓਟ ਤੁਹਾਰੀ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋ ਹਾਰੀ। ਜਦੋਂ ਬਾਣੀਕਾਰ ਦੇ ਸਾਹਮਣੇ ਕੋਈ ਐਸਾ ਹਿਰਦਾ ਆਇਆ ਜਿਹੜਾ ਹਿਰਦਾ ਲੁੱਚ ਲੁੱਚ ਕਰਦਾ ਪਿਆ ਸੀਗਾ, ਉਹਦੇ ਅੰਦਰੋਂ ਫਿਰ ਬਾਣੀਕਾਰ ਦੇ ਅੰਦਰੋਂ ਬਾਣੀ ਆਈ। ਆਖਰੀ ਇੱਕ ਹੋਰ, ਬਾਣੀਕਾਰ ਨੂੰ ਜਦੋਂ ਆ ਕੇ ਸਵਾਲ ਕੀਤਾ ਜੀ, ਸਵਾਲ ਇਹ ਕੀਤਾ ਵੀ ਤੁਹਾਡਾ ਮੈਂ ਚਿਹਰਾ ਦੇਖਦਾ, ਬੜਾ ਪਿਆਰਾ ਚਿਹਰਾ ਦਗਦਾ ਕਰਦਾ, ਮੈਂ ਕਿੱਦਾਂ ਪਰਮਾਤਮਾ ਨੂੰ ਮਿਲ ਸਕਦਾ ਹਾਂ? ਇਹਦੀ ਜਿਹੜੀ ਵਿਚਾਰ ਹੈ ਨਾ, ਉਹ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਲਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦ।